ਹਰਿਆਣਾ ਦੇ ਅੰਬਾਲਾ ਜ਼ਿਲ੍ਹੇ ਚ ਇੱਕ ਸਾਬਕਾ ਫੌਜੀ ਨੇ ਆਪਣੇ ਹੀ ਪਰਿਵਾਰ ਦੇ ਪੰਜਿਆਂ ਦਾ ਤੇਜ਼ਧਾਰ ਹਥਿਆਰਾਂ ਨਾਲ ਘੜਬੜ ਕੇ ਕਤਲ ਕਰ ਦਿੱਤਾ ਮ੍ਰਿਤਕਾਂ ਚ ਉਸਦੀ ਮਾਂ ਭਰਾ ਪਰਜਾਇਤ ਤੇ ਦੋ ਬੱਚੇ ਸ਼ਾਮਲ ਨੇ ਤੇ ਦੋ ਜ਼ਖਮੀਆਂ ਨੂੰ ਹਸਪਤਾਲ ਚ ਦਾਖਲ ਕਰਵਾਇਆ ਗਿਆ ਵਾਰਦਾਤ ਤੋਂ ਬਾਅਦ ਦੋਸ਼ੀ ਨੇ ਅਤੀ ਰਾਤ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਮੌਕੇ ਤੇ ਪਹੁੰਚੀ ਪੁਲਿਸ ਨੇ ਅੱਧ ਸੜੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਚ ਲੈ ਲਿਆ ਹਾਲਾਂਕਿ ਕਤਲ ਕਰਨ ਵਾਲਾ ਸੇਵਾਮੁਕਤ ਫੌਜੀ ਭੱਜਨ ਚ ਕਾਮਯਾਬ ਰਿਹਾ ਤੁੰਨ ਦੱਸਦੇ ਹੀ ਹੈ ਕਿ ਅੰਬਾਲਾ ਦੇ ਨਰੈਣਗੜ ਇਲਾਕੇ ਚ 2 ਏਕੜ ਜ਼ਮੀਨ ਨੂੰ ਲੈ ਕੇ ਹੋਏ ਬਿਵਾਦ ਕਾਰਨ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮ੍ਰਿਤਕਾਂ ਦੀ ਪਛਾਣ 35 ਸਾਲਾ ਹਰੀਸ਼ ਉਸਦੀ ਪਤਨੀ ਸੋਨੀਆ ਉਸਦੀ ਮਾਂ ਸਰੋਪੀ 5 ਸਾਲਾ ਧੀ ਅਤੇ 6 ਮਹੀਨੇ ਦਾ ਪੁੱਤ ਵਜੋਂ ਹੋਈ ਹੈ ਸਜਾਕਮੀ ਪਿਤਾ ओमप्रकाश ਨੂੰ ਨਰੈਣਗੜ ਦੇ ਸਿਵਲ ਹਸਪਤਾਲ ਚ ਦਾਖਲ ਕਰਵਾਇਆ ਗਿਆ ਮ੍ਰਿਤਕ ਦੀ ਇੱਕ ਧੀ ਨੂੰ ਵੀ ਗੰਭੀਰ ਹੋਂਕ ਚ ਜ਼ਖਮੀ ਹੋਣ ਕਾਰਨ ਚੰਡੀਗੜ੍ਹ ਸਥਿਤ ਪੀਜੀਐਚ ਚ ਰੈਫਰ ਕੀਤਾ ਗਿਆ ਪੁਲਿਸ ਨੇ ਸਾਰੀਆਂ ਲਾਸ਼ਾਂ ਸਿਵਲ ਹਸਪਤਾਲ ਦੀ ਮੋਰਚਰੀ ਚ ਰਖਵਾ ਦਿੱਤੀਆਂ ਨੇ ਬਾਰਦਾਤ ਦੀ ਸੂਚਨਾ ਮਿਲਣ ਤੇ ਪੁਲਿਸ ਸੁਪਰਡੈਂਟ सुरेंद्र ਸਿੰਘ ਪੋਰੀਆ ਸਵੇਰੇ 3 ਵਜੇ ਮੌਕੇ ਤੇ ਪਹੁੰਚ ਗਏ ਸਨ ਅਤੇ ਮਾਮਲੇ ਦੀ ਜਾਂਚ ਉਸੇ ਵਕਤ ਸ਼ੁਰੂ ਕਰ ਦਿੱਤੀ ਗਈ ਸੀ ਨਾਲ ਹੀ ਦੋਸ਼ੀ ਦੀ ਗ੍ਰਿਫਤਾਰੀ ਲਈ ਟੀਮਾਂ ਦਾ ਵੀ ਗਠਨ ਕਰ ਦਿੱਤਾ ਗਿਆ। ਇਹ ਘਟਨਾ ਹੈ ਜੋ ਨਾਇਰਗੜ੍ਹ ਕੇ ਪੀਨ ਮਾਜਰੀ ਬਾਟੌਰ ਮੇ ਜੋ ਅੱਜ ਹੋਈ ਹੈ ਜਿਸ ਮੇ 5 ਪੈਟਰੋਲਰ ਸ਼ਾਮਿਲ 10 ਲਾਸ਼ਾਂ ਹਸਪਤਾਲ ਅੰਬਾਲਾ ਚਾਉਂ है पोस्टमार्टम के लिए और ए, एक परिवार का कोई विवाद बताया गया जिसमें तो एक भाई ने अपने छोटे भाई तो की पूरी फैमिली में खुद उसकी भाई को उसकी पत्नी को एक बेटा है एक भतीजी है और तो छह महीने छह माह बच्चा भी है और साथ में माँ को भी के रात उतार दिया तो बड़ा ही सुखद और विषय समय है हम पुलिस द्वारा कार्रवाई की जा रही है पुलिस के द्वारा प्रत्याय किए जा रहे हैं पुलिस के इंस्पेक्टर जैसे ही प्राप्त होंगे हमने डॉक्टर की ड्यूटी लगा दी है उनसे तो एक्सपर्ट बुला लिया है और वो तुरंत तो इस कार्रवाई में शुरू हो कर देंगे पोस्टमार्टम शीघ्र अतिशीघ्र करके बॉडी परिवार को हाँ बताया गया लेकिन ऐसा देखो इस बारे में मैं ज़्यादा अंतर नहीं बता सकता दिलाने की कोशिश की गई है लेकिन सारी जो भी इसका पूरा विवरण पोस्टमार्टम द्वारा बेहतर बेहतर दिया जाएगा किया है क्या नहीं तो वो वो बता सकते हैं हाँ कुछ जरा कोशिश की गई है और जल्दी कह सकते हैं या ऊपरी तौर पे है लेकिन इसके बारे में फिर से मैं कहूँगा का पूरी तरह से अम्बाड़ा तो सानिया सोब्थी की रिपोर्ट